ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਗੁਰੂ ਚਰਨਾਂ ਵਿੱਚ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਜਿਹੜਾ ਵੀ ਪ੍ਰਾਣੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਵਚਨ ਕਰ ਰਹੇ ਨੇ, ਮਨ ਵੇਚੈ ਸਤਿਗੁਰ ਕੈ ਪਾਸ। ਜਿਹੜਾ ਵੀ ਸੇਵਕ, ਜਿਹੜਾ ਵੀ ਪ੍ਰਾਣੀ ਗੁਰੂ ਦਾ ਸਿੱਖ ਆਪਣਾ ਮਨ ਸਤਿਗੁਰਾਂ ਦੇ ਚਰਨਾਂ ਵਿੱਚ ਵੇਚ ਦਿੰਦਾ, ਭਾਵ ਕਿ ਭੇਟਾ ਕਰ ਦਿੰਦਾ, ਅਰਪਣ ਕਰ ਦਿੰਦਾ ਹੈ, ਤਿਸ ਸੇਵਕ ਕੇ ਕਾਰਜ ਰਾਸ, ਉਸ ਸੇਵਕ ਦੇ ਸਾਰੇ ਕੰਮ ਸਿਰੇ ਚੜ੍ਹ ਜਾਂਦੇ ਨੇ। ਪਿਛਲੇ ਦੀਵਾਨਾਂ ਵਿੱਚ ਬੇਨਤੀ ਕੀਤੀ ਸੀ ਇੱਕ ਐਸੇ ਸੇਵਕ ਦੀ ਕਿ ਜਿਸ ਵਰਗਾ ਕੋਈ ਨਹੀਂ ਬਣਨਾ ਚਾਹਵੇਗਾ। ਭਾਈ ਮਾਣੇ ਦੀ ਗੱਲ ਕੀਤੀ ਸੀ। ਇਹ ਜੋ ਸ਼ਬਦ ਹੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਇਸ ਵਿੱਚ ਅਸਲ ਸੇਵਕ, ਅਸਲ ਸੇਵਾਦਾਰ ਦੇ ਗੁਣ ਦੱਸੇ ਗਏ ਨੇ ਕਿ ਆਪਾਂ ਕਿਹੋ ਜਿਹਾ ਸੇਵਕ ਬਣਨਾ ਹੈ, ਕਿਹੋ ਜਿਹੇ ਗੁਣ ਸਾਡੇ ਅੰਦਰ ਹੋਣੇ ਚਾਹੀਦੇ ਨੇ। ਤੇ ਜੇ ਇਤਿਹਾਸ ਨੂੰ ਫੋਲ ਕੇ ਵੇਖਣਾ ਕਿ ਸਾਨੂੰ ਕੋਈ ਉਦਾਹਰਣ ਦਿਓ ਪਾਤਸ਼ਾਹ ਜੀ, ਕਿ ਕਿਸੇ ਦੇ ਜੀਵਨ ਨੂੰ ਵੇਖ ਕੇ ਅਸੀਂ ਉਹਨਾਂ ਵਰਗਾ ਜੀਵਨ ਬਣਾ ਸਕੀਏ, ਕਿ ਕਿਹੜਾ ਕੋਈ ਸੇਵਕ ਹੋਇਆ ਹੈ ਜਿਹਦੇ ਵਰਗਾ ਅਸੀਂ ਵੀ ਸੇਵਕ ਬਣ ਜਾਈਏ ਤੇ ਸਾਡੇ ਵੀ ਕਾਰਜ ਰਾਸ ਹੋ ਜਾਣ ਤੇ ਸਾਡਾ ਜੀਵਨ ਵੀ ਸਫਲ ਹੋ ਜਾਏ। ਤੇ ਜੇ ਇਤਿਹਾਸ ਨੂੰ ਵੇਖੀਏ ਤੇ ਇਤਿਹਾਸ ਵਿੱਚ ਤੇ ਬੜੇ ਸੇਵਕਾਂ ਦੀਆਂ ਬੜੀਆਂ ਉਦਾਹਰਣਾਂ ਨੇ। ਜਿਹੜੀ ਸਭ ਤੋਂ ਪਹਿਲੀ ਉਦਾਹਰਣ ਆਉਂਦੀ ਹੈ, ਉਹ ਭਾਈ ਲਹਿਣੇ ਦੀ ਆਉਂਦੀ ਹੈ। ਭਾਈ ਲਹਿਣਾ ਜੀ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਏ, ਬਾਣੀ ਸੁਣੀ ਤੇ ਦਰਸ਼ਨਾਂ ਲਈ ਆ ਗਏ। ਤੇ ਜਦੋਂ ਦਰਸ਼ਨਾਂ ਲਈ ਆ ਗਏ, ਘਰੋਂ ਚੰਗੇ ਸਨ ਤੇ ਘੋੜੇ ਤੇ ਚੜ੍ਹ ਕੇ ਸਵਾਰ ਹੋ ਕੇ ਆਏ ਕਿ ਚਲੋ ਚੱਲਦੇ ਹਾਂ ਸਤਿਗੁਰਾਂ ਦੇ ਦਰਸ਼ਨ ਕਰਨ, ਜਿਨ੍ਹਾਂ ਦੀ ਬਾਣੀ ਇੰਨੀ ਸੋਹਣੀ ਹੈ ਤੇ ਐਸੇ ਮਹਾਨ ਸਤਿਗੁਰਾਂ ਦੇ ਦਰਸ਼ਨ ਕਰਦੇ ਹਾਂ। ਤੇ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਦਰਸ਼ਨਾਂ ਲਈ ਭਾਈ ਲਹਿਣਾ ਜੀ ਆਏ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸਨ। ਤੇ ਖੇਤਾਂ ਵਿੱਚ ਕੰਮ ਕਰਦੇ ਸਨ ਤੇ ਉਹਨਾਂ ਨੇ ਅਜੇ ਪਹਿਲੀ ਵਾਰ ਵੇਖਣਾ ਸੀ ਗੁਰੂ ਨੂੰ, ਦਰਸ਼ਨ ਕਰਨੇ ਸੀ, ਇਸ ਕਰਕੇ ਪਛਾਣ ਨਹੀਂ ਸਕੇ ਕਿ ਇਹੀ ਗੁਰੂ ਨਾਨਕ ਪਾਤਸ਼ਾਹ ਨੇ। ਉਹਨਾਂ ਨੇ ਵੇਖਿਆ ਕਿ ਕੋਈ ਆਪਣੇ ਖੇਤਾਂ ਵਿੱਚ ਕੰਮ ਕਰਦਾ ਪਿਆ, ਚਲੋ ਇਹਨਾਂ ਤੋਂ ਰਾਹ ਪੁੱਛ ਲੈਂਦੇ ਹਾਂ ਕਿੱਧਰ ਹੈ ਗੁਰੂ ਨਾਨਕ ਦਾ ਦਰਬਾਰ। ਤੇ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਵੱਲ ਇਸ਼ਾਰਾ ਕਰਦਿਆਂ ਹੋਇਆਂ ਇਹ ਬੇਨਤੀ ਕੀਤੀ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦਰਸ਼ਨ ਕਰਨ ਆਇਆ ਹਾਂ, ਕਿੱਥੇ ਉਹਨਾਂ ਦਾ ਦਰਬਾਰ ਹੈ, ਕਿੱਥੇ ਉਹਨਾਂ ਦਾ ਧਰਮਸਾਲ ਹੈ, ਕਿੱਥੇ ਧਰਮਸ਼ਾਲਾ ਹੈ ਜਿੱਥੇ ਮੈਂ ਜਾ ਕੇ ਉਹਨਾਂ ਦੇ ਦਰਸ਼ਨ ਕਰਾਂ। ਤੇ ਗੁਰੂ ਨਾਨਕ ਪਾਤਸ਼ਾਹ ਜੀ ਉਹ ਸਮਝ ਗਏ, ਜਾਣੀ ਜਾਣ ਸਨ ਕਿ ਇਹ ਗੁਰੂ ਦੇ ਦਰਸ਼ਨਾਂ ਲਈ ਆਏ ਹਨ ਤੇ ਮਨ ਵਿੱਚ ਬੜੀ ਰੀਝ ਲੈ ਕੇ ਆਏ ਨੇ। ਤੇ ਸਤਿਗੁਰੂ ਜੀ ਉਹਨਾਂ ਦੇ ਘੋੜੇ ਦੀ ਵਾਗ ਫੜ ਕੇ ਆਂਦੇ, ਚੱਲ ਭਾਈ ਤੈਨੂੰ ਮੈਂ ਲੈ ਚੱਲਦਾ ਗੁਰੂ ਨਾਨਕ ਦੇ ਦਰਬਾਰ। ਤੇ ਵੇਖੋ ਭਾਈ ਲਹਿਣਾ ਘੋੜੇ ਤੇ ਸਵਾਰ ਹੈ ਤੇ ਗੁਰੂ ਨਾਨਕ ਪਾਤਸ਼ਾਹ ਨੇ ਘੋੜੇ ਦੀ ਵਾਗ ਫੜੀ, ਆਪਣੇ ਸਥਾਨ ਤੇ ਲੈ ਆਏ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਤੁਸੀਂ, ਭਾਈ ਲਹਿਣੇ ਨੂੰ, ਕਿ ਤੁਸੀਂ ਜਾ ਕੇ ਲੰਗਰ ਪ੍ਰਸ਼ਾਦ ਛਕੋ ਤੇ ਹੁਣ ਸੰਧਿਆ ਵੇਲੇ ਦੀਵਾਨ ਸਜਣੇ ਨੇ, ਫਿਰ ਗੁਰੂ ਨਾਨਕ ਪਾਤਸ਼ਾਹ ਦਰਸ਼ਨ ਦੇਣਗੇ। ਤੇ ਭਾਈ ਲਹਿਣਾ ਬੜਾ ਖੁਸ਼ ਹੋਇਆ ਕਿ ਮੈਂ ਸਤਿਗੁਰ ਦਰਸ਼ਨ ਲਈ, ਕਰਤਾਰਪੁਰ ਸਾਹਿਬ ਦੀ ਗੱਲ ਹੈ ਜਿਹੜਾ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਸੰਧਿਆ ਵੇਲਾ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਆਸਣ ਤੇ ਬੈਠੇ ਤੇ ਭਾਈ ਲਹਿਣਾ ਜੀ ਸੰਗਤ ਵਿੱਚ ਆ ਕੇ ਬੈਠੇ। ਸੰਗਤਾਂ ਹਰਜਸ ਕੀਰਤਨ ਕਰ ਰਹੀਆਂ ਨੇ, ਬਾਣੀ ਪੜ੍ਹ ਰਹੀਆਂ ਨੇ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਆਸਣ ਤੇ ਬੈਠੇ ਤੇ ਭਾਈ ਲਹਿਣਾ ਜੀ ਬੜੇ ਹੈਰਾਨ ਹੋਏ ਕਿ ਇਹ ਸਤਿਗੁਰੂ ਹਨ, ਇੰਨੇ ਮਹਾਨ ਸਤਿਗੁਰੂ ਮੇਰੇ ਘੋੜੇ ਨੂੰ ਫੜ ਕੇ ਲੈ ਕੇ ਇੱਥੋਂ ਤੱਕ ਆਏ, ਮੈਨੂੰ ਲੈ ਕੇ ਆਏ। ਤੇ ਜੇ ਕੋਈ ਆਮ ਕਰਕੇ ਕੋਈ ਬੰਦਾ ਕੋਈ ਵੱਡਾ ਹੋਵੇ ਤੇ ਜਿਹਦੀ ਕੋਈ ਹੈਸੀਅਤ ਜ਼ਿਆਦਾ ਬਣ ਜਾਏ, ਜਿਸ ਨੂੰ ਕੋਈ ਪਦ ਮਾਣ ਮਿਲ ਜਾਏ, ਤੇ ਉਹ ਤਾਂ ਕਿਸੇ ਨਾਲ ਮਾੜੇ ਮੋਟੇ ਕਿਸੇ ਨਾਲ ਗੱਲ ਵੀ ਨਹੀਂ ਕਰਦਾ ਚੰਗੀ ਤਰ੍ਹਾਂ। ਪਰ ਗੁਰੂ ਨਾਨਕ ਪਾਤਸ਼ਾਹ ਇੰਨੀ ਨਿਮਰਤਾ ਵਾਲੇ ਸਤਿਗੁਰੂ ਹਨ। ਇੱਥੋਂ ਹੀ ਉਹਦਾ ਮਨ ਜਿਹੜਾ ਸੀ ਭਾਈ ਲਹਿਣੇ ਦਾ ਪ੍ਰਭਾਵਿਤ ਹੋਇਆ ਗੁਰੂ ਤੋਂ ਬੜਾ, ਤੇ ਮੱਥਾ ਟੇਕ ਕੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਕਿ ਪਾਤਸ਼ਾਹ ਜੀ, ਮੈਂ ਤਾਂ ਤੁਹਾਡੇ ਕੋਲੋਂ ਇੰਨੀ ਸੇਵਾ ਕਰਵਾ ਲਈ, ਮੈਂ ਤਾਂ ਕਿਸੇ ਜੋਗਾ ਵੀ ਨਹੀਂ, ਤੇ ਤੁਸੀਂ ਤੇ ਗੁਰੂ ਹੋ, ਤੁਹਾਨੂੰ ਲੱਖਾਂ ਕਰੋੜਾਂ ਲੋਕ ਪੂਜਦੇ ਨੇ, ਤੇ ਇਹ ਤਾਂ ਮੇਰੇ ਕੋਲੋਂ ਬੜੀ ਵੱਡੀ ਭੁੱਲ ਹੋ ਗਈ ਹੈ, ਤੇ ਤੁਸੀਂ ਮੈਨੂੰ ਖਿਮਾ ਕਰੋ, ਆਪਣੇ ਚਰਨਾਂ ਦਾ ਸੇਵਕ ਬਣਾਓ, ਮੈਂ ਤੁਹਾਡੇ ਚਰਨਾਂ ਵਿੱਚ ਸੇਵਕ ਬਣਨ ਲਈ ਆਇਆ। ਤੇ ਅੱਜ ਆਪਾਂ ਗੱਲ ਕਰਦੇ ਪਏ ਹਾਂ ਸੇਵਕਾਂ ਦੇ ਗੁਣ ਦੀ, ਸੇਵਕ ਕਿਵੇਂ ਬਣਿਆ ਜਾਂਦਾ। ਤੇ ਗੁਰੂ ਨਾਨਕ ਪਾਤਸ਼ਾਹ ਜਾਣੀ ਜਾਣ ਸਭ ਕੁਛ ਸਨ, ਪਰ ਫਿਰ ਵੀ ਪੁੱਛਦੇ ਨੇ ਕਿ ਭਾਈ ਤੇਰਾ ਨਾਮ ਕੀ ਹੈ? ਤੇ ਉਹ ਕਹਿੰਦੇ ਮੇਰਾ ਨਾਮ ਹੈ ਲਹਿਣਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੇਰਾ ਨਾਮ ਹੈ ਲਹਿਣਾ ਤੇ ਅਸੀਂ ਤੈਨੂੰ ਕੁਝ ਹੈ ਦੇਣਾ, ਜੇ ਤੂੰ ਲੈਣਾ ਹੈ ਤੇ ਅਸੀਂ ਦੇਣਾ ਵੀ ਹੈ, ਪਰ ਦੇਵਾਂਗੇ ਤਾਂ ਹੀ ਜੇ ਤੂੰ ਲੈਣ ਦੇ ਲਾਇਕ ਬਣੇਗਾ। ਤੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਢਹਿ ਪਿਆ, ਕਹਿੰਦੇ ਕਿ ਪਾਤਸ਼ਾਹ ਮੈਂ ਤਾਂ ਤੁਹਾਡੀ ਪਹਿਲੀ ਸਿਫਤ ਬਾਣੀ ਸੁਣ ਕੇ ਹੀ ਮੈਂ ਪ੍ਰਭਾਵਿਤ ਹੋਇਆ, ਦੂਸਰਾ ਤੁਸੀਂ ਆ ਜੋ ਮੇਰੇ ਘੋੜੇ ਦੀ ਵਾਗ ਫੜ ਕੇ ਲੈ ਗਏ, ਇਸ ਤੋਂ ਇੰਨਾ ਪ੍ਰਭਾਵਿਤ ਹੋਇਆ, ਹੁਣ ਆਪਣੇ ਚਰਨਾਂ ਵਿੱਚ ਹੀ ਲਾ ਲਵੋ। ਤੇ ਪਾਤਸ਼ਾਹ ਜੀ ਕਹਿੰਦੇ ਜਾਓ, ਬੇਅੰਤ ਸੰਗਤਾਂ ਸੇਵਾ ਕਰਦੀਆਂ ਨੇ, ਤੁਸੀਂ ਵੀ ਜਾਓ ਸੇਵਾ ਕਰੋ, ਜਾ ਕੇ ਬਾਣੀ ਨਾਲ ਜੁੜੋ, ਆਪੇ ਹੀ ਕਰਤਾਰ ਜਿਹੜਾ ਹੈ ਭਲੀ ਕਰੇਗਾ। ਇਸੇ ਤਰ੍ਹਾਂ ਭਾਈ ਲਹਿਣੇ ਦੇ ਮਨ ਵਿੱਚ ਭਾਵਨਾ ਜਾਗੀ ਤੇ ਸੇਵਾ ਵਿੱਚ ਜੁੜ ਗਿਆ, ਸੇਵਾ ਕਰਦਾ ਰਿਹਾ। ਸੇਵਾ ਵੀ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਕੀਤੀ, ਜਿਵੇਂ ਆਪਾਂ ਅੱਜ ਸ਼ਬਦ ਪੜ੍ਹ ਰਹੇ ਹਾਂ, ਬਚਨ ਪੜ੍ਹ ਰਹੇ ਹਾਂ ਕਿ ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ।
ਕਿ ਜਿਹੜਾ ਗੁਰੂ ਦੇ ਦਰਬਾਰ ਵਿੱਚ ਜੁੜਦਾ ਹੈ ਗੁਰੂ ਦੀ ਸੇਵਾ ਲਈ, ਉਹ ਗੁਰੂ ਦੀ ਆਗਿਆ ਨੂੰ ਆਪਣੇ ਮਨ ਵਿੱਚ ਵੀ ਧਾਰਨ ਕਰਦਾ। ਇਹ ਨਹੀਂ ਕਿ ਗੁਰੂ ਦਰਬਾਰ ਵਿੱਚ ਵੀ ਆ ਕੇ ਆਪਣੀ ਮਨਮਰਜ਼ੀ ਵਿਖਾਵੇ ਕਿ ਮੈਂ ਜੋ ਕਰਨਾ ਉਹੀ ਉਹ ਕਰਨਾ, ਭਾਵੇਂ ਸਤਿਗੁਰੂ ਜੋ ਮਰਜ਼ੀ ਆਖੀ ਜਾਣ। ਪਰ ਭਾਈ ਲਹਿਣੇ ਦੇ ਅੰਦਰ ਐਸੇ ਔਗਣ ਨਹੀਂ ਸੀ। ਉਹ ਗੁਰੂ ਨਾਨਕ ਪਾਤਸ਼ਾਹ ਦੇ ਹਰ ਬਚਨ ਪੂਰੇ ਹੋਣ ਤੋਂ ਪਹਿਲਾਂ ਹੀ ਪੂਰਾ ਕਰ ਦਿਆ ਕਰਦੇ ਸਨ। ਬੇਅੰਤ ਸਾਖੀਆਂ ਨੇ ਭਾਈ ਲਹਿਣੇ ਦੀਆਂ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਪਰਖਣ ਵਾਸਤੇ ਬੇਅੰਤ ਜਿਹੜੀਆਂ ਸਨ ਹੁਕਮ ਵੀ ਦਿੱਤੇ ਤੇ ਹਰ ਹੁਕਮ ਨੂੰ ਉਹਨਾਂ ਨੇ ਸਿਰ ਮੱਥੇ ਮੰਨਿਆ। ਨਾਲ ਆਪਣੇ ਪੁੱਤਰ ਵੀ ਸਨ ਉਹਨਾਂ ਦੇ, ਭਾਈ ਲਖਮੀ ਚੰਦ, ਸ਼੍ਰੀ ਚੰਦ ਜੀ, ਉਹਨਾਂ ਨੂੰ ਵੀ ਕੋਈ ਉਪਦੇਸ਼ ਦਿੱਤੇ, ਪਰ ਉਹਨਾਂ ਨੇ ਹੁਕਮ ਨਹੀਂ ਮੰਨੇ। ਇਸੇ ਲਈ ਉਹ ਗੁਰੂ ਦੀ ਪਦਵੀ ਤੋਂ ਵਾਂਝੇ ਰਹਿ ਗਏ। ਤੇ ਇਤਿਹਾਸ ਵਿੱਚ ਸਾਖੀਆਂ ਬਹੁਤ ਨੇ ਭਾਈ ਲਹਿਣੇ ਦੀਆਂ, ਜਿਵੇਂ ਕਿ ਇੱਕ ਵਾਰ ਪਾਤਸ਼ਾਹ ਜੀ ਜਾ ਰਹੇ ਸਨ, ਨਾਲ ਸਤਿਗੁਰਾਂ ਦੇ ਭਾਈ ਲਹਿਣਾ ਜੀ ਵੀ ਸਨ, ਪੁੱਤਰ ਵੀ ਨਾਲ ਸਨ। ਤੇ ਕਹਿੰਦੇ ਕਿ ਇੱਕ ਲੋਟਾ ਜਿਹੜਾ ਸੀ ਉਹਨਾਂ ਦਾ, ਭਾਂਡਾ ਸੀ, ਬਰਤਨ ਜਿਹੜਾ, ਉਹ ਚਿੱਕੜ ਵਿੱਚ ਡਿੱਗ ਪਿਆ। ਤੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਜਾਓ, ਚਿੱਕੜ ਵਿੱਚ ਭਾਂਡਾ ਡਿੱਗ ਗਿਆ, ਲੈ ਕੇ ਆਓ। ਤੇ ਪੁੱਤਰਾਂ ਨੇ ਕਿਹਾ ਕਿ ਬਥੇਰੇ ਸੇਵਾਦਾਰ ਨੇ, ਕਿਸੇ ਨੂੰ ਕਹਿ ਦਿਓ। ਤੇ ਜਦੋਂ ਉਹਨਾਂ ਨੇ ਲਹਿਣੇ ਵੱਲ ਇਸ਼ਾਰਾ ਕੀਤਾ ਤੇ ਉਹਨਾਂ ਨੇ ਆਪਣੇ ਬਸਤਰਾਂ ਦੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ, ਜਾ ਕੇ ਚਿੱਕੜ ਵਿੱਚੋਂ ਜਿਹੜਾ ਸੀ ਭਾਂਡਾ ਕੱਢ ਕੇ, ਧੋ ਕੇ, ਚੰਗੀ ਤਰ੍ਹਾਂ ਸਾਫ਼ ਕਰਕੇ ਉਹਨਾਂ ਦੇ ਸਾਹਮਣੇ ਰੱਖ ਦਿੱਤਾ। ਇੱਕ ਵਾਰ ਉਹਨਾਂ ਦੀ ਧਰਮਸਾਲ ਵਿੱਚ, ਗੁਰੂ ਨਾਨਕ ਪਾਤਸ਼ਾਹ ਦੀ ਧਰਮਸਾਲ ਵਿੱਚ ਚੂਹੀ ਮਰ ਗਈ। ਇਹ ਵੀ ਇੱਕ ਬੜੀ ਸਾਖੀ ਆਉਂਦੀ ਹੈ ਕਿ ਧਰਮਸਾਲ ਵਿੱਚ ਕੀ ਹੋਇਆ ਕਿ ਇੱਕ ਚੂਹੀ ਜਿਹੜੀ ਸੀ, ਚੂਹਾ ਜਿਹੜਾ ਨੂੰ ਆਪਾਂ ਕਹਿੰਦੇ ਹਾਂ, ਉਹ ਖਤਮ ਹੋ ਗਿਆ। ਤੇ ਉਹ ਐਸੀ ਜਗ੍ਹਾ 'ਤੇ ਕਿਤੇ ਖਤਮ ਹੋ ਗਿਆ ਜਿੱਥੇ ਜਿਵੇਂ ਚਾਦਰ ਥੱਲੇ, ਕਿਸੇ ਚੀਜ਼ ਥੱਲੇ, ਉਹ ਬਹੁਤ ਜ਼ਿਆਦਾ ਸਮੈਲ ਮਾਰਨ ਲੱਗ ਪਿਆ। ਤੇ ਜਦੋਂ ਪਤਾ ਲਗਾਇਆ ਸੇਵਾਦਾਰਾਂ ਨੇ ਕਿ ਇੱਕ ਚੂਹੀ ਜਿਹੜੀ ਹੈ ਉਹ ਖਤਮ ਹੋ ਗਈ, ਤੇ ਉਹਨਾਂ ਨੇ ਕਿਹਾ, ਆਪਣੇ ਪੁੱਤਰ ਨੂੰ ਵੀ ਕਿਹਾ, ਸ਼੍ਰੀ ਚੰਦ ਜੀ ਨੂੰ, ਲਖਮੀ ਚੰਦ ਜੀ ਨੂੰ, ਜਾਓ ਚੂਹੀ ਪਈ ਹੈ, ਜਾ ਕੇ ਉਹਨੂੰ ਫੜ ਕੇ ਸੁੱਟੋ ਬਾਹਰ। ਪਰ ਕਹਿੰਦੇ ਪਿਤਾ ਜੀ ਇਹ ਸਾਡਾ ਕੰਮ ਨਹੀਂ, ਹੋਰ ਕਿਸੇ ਨੂੰ ਕਹਿ ਦਿਓ। ਭਾਵ ਕਿ ਹੁਕਮ ਨੂੰ ਮੰਨਣਾ, ਗੁਰੂ ਦੇ ਹਰ ਹੁਕਮ ਨੂੰ ਮੰਨਣਾ। ਤੇ ਜਦੋਂ ਭਾਈ ਲਹਿਣੇ ਵੱਲ ਇਸ਼ਾਰਾ ਕੀਤਾ, ਉਹਨਾਂ ਨੇ ਉਹ ਮਰੀ ਚੂਹੀ ਚੁੱਕ ਕੇ ਬਾਹਰ ਸੁੱਟ ਦਿੱਤੀ। ਅਨੇਕਾਂ ਐਸੇ ਹੁਕਮ ਜਦੋਂ ਪਾਤਸ਼ਾਹ ਨੇ ਮਾੜਾ ਜਿਹਾ ਇਸ਼ਾਰਾ ਹੀ ਕੀਤਾ, ਹਰ ਹੁਕਮ ਨੂੰ ਮੰਨਿਆ। ਤੇ ਇਹਨਾਂ ਹੁਕਮਾਂ ਨੂੰ ਮੰਨਣ ਕਰਕੇ ਹੀ ਗੁਰੂ ਨਾਨਕ ਪਾਤਸ਼ਾਹ ਨੇ ਉਸ ਲਹਿਣੇ ਨੂੰ ਜਿਹੜਾ ਸੀ ਦੂਸਰੇ ਗੁਰੂ ਦੀ ਪਦਵੀ ਦੇ ਦਿੱਤੀ। ਉਸ ਲਹਿਣੇ ਨੂੰ ਗੁਰੂ ਅੰਗਦ ਬਣਾ ਦਿੱਤਾ, ਆਪਣਾ ਅੰਗ ਬਣਾ ਲਿਆ, ਇਸੇ ਕਰਕੇ ਕਿ ਉਹਨੇ ਗੁਰੂ ਦਾ ਹੁਕਮ ਮੰਨਿਆ ਸੀ। ਇਹ ਗੁਣ ਨੇ ਸੇਵਕ ਦੇ, ਹਰ ਸੇਵਕ ਦੇ, ਹਰ ਸੇਵਾਦਾਰ ਦੇ ਅੰਦਰ ਇਹ ਗੁਣ ਹੋਣੇ ਚਾਹੀਦੇ ਨੇ ਕਿ ਗੁਰੂ ਦੇ ਹਰ ਹੁਕਮ ਨੂੰ ਮੰਨਣਾ। ਪਾਤਸ਼ਾਹ ਜੀ ਅੱਜ ਦੇ ਸ਼ਬਦ ਵਿੱਚ ਕਹਿ ਰਹੇ ਨੇ, ਆਪਸ ਕੋ ਕਰ ਕਛ ਨਾ ਜਨਾਵੇ। ਜਿਹੜਾ ਸੇਵਕ ਸੇਵਾ ਕਰਦਾ ਉਹ ਆਪਣੇ ਆਪ ਨੂੰ ਕੋਈ ਜਣਾਵੇ ਨਾ ਕਿ ਮੈਂ ਬਹੁਤ ਵੱਡਾ, ਮੇਰੇ ਵਰਗਾ ਕੋਈ ਨਹੀਂ। ਜਿਹੜਾ ਸੇਵਕ ਹੈ, ਆਪਸ ਕੋ ਕਰ ਕਛ ਨਾ ਜਨਾਵੈ, ਉਹ ਕੀ ਕਰਦਾ? ਹਰ ਹਰ ਨਾਮ ਹਿਰਦੈ ਸਦ ਧਿਆਵੈ। ਹਰ ਵੇਲੇ ਵਾਹਿਗੁਰੂ ਦਾ ਨਾਮ ਹੀ ਧਿਆਉਂਦਾ, ਸ਼ੁਕਰਾਨਾ ਹੀ ਕਰਦਾ।
ਤੇ ਮਨ ਵੇਚੈ ਸਤਿਗੁਰ ਕੈ ਪਾਸ, ਤੇ ਆਪਣਾ ਮਨ ਸਤਿਗੁਰਾਂ ਦੇ ਚਰਨਾਂ ਵਿੱਚ ਭੇਟਾ ਕਰ ਦਿੰਦਾ ਕਿ ਪਾਤਸ਼ਾਹ, ਜਿਵੇਂ ਤੁਹਾਡਾ ਹੁਕਮ ਹੈ, ਉਹੀ ਹੁਕਮ ਆਪਾਂ ਮੰਨਾਂਗੇ। ਸੇਵਾ ਕਰਤ ਹੋਏ ਨਿਹਕਾਮੀ, ਸੇਵਾ ਕਰਦਿਆਂ ਕਿਸੇ ਵੀ ਗੱਲ ਦੀ ਖੁਆਇਸ਼ ਮਨ ਵਿੱਚ ਨਹੀਂ ਰੱਖਦਾ ਕਿ ਮੈਂ ਸੇਵਾ ਕਰਾਂ ਮੈਨੂੰ ਆਹ ਫਲ ਮਿਲੇਗਾ, ਜੇ ਮੈਂ ਸੇਵਾ ਕਰਾਂ ਮੈਨੂੰ ਆਹ ਮਿਲੇਗਾ। ਜਿਹੜਾ ਨਿਸ਼ਕਾਮ ਹੋ ਕੇ ਭਾਵਨਾ ਦੇ ਨਾਲ ਸੇਵਾ ਕਰਦਾ ਹੈ, ਪਾਤਸ਼ਾਹ ਜੀ ਕਹਿੰਦੇ ਤਿਸ ਕੋ ਹੋਤ ਪ੍ਰਾਪਤ ਸਮ, ਉਹਨਾਂ ਨੂੰ ਹੀ ਮਾਲਕ ਮਿਲਦਾ ਹੈ, ਗੁਰੂ ਉਹਨਾਂ ਨੂੰ ਹੀ ਮਿਲਦਾ ਹੈ। ਆਪਣੀ ਕਿਰਪਾ ਜਿਸ ਆਪ ਕਰੇ। ਤੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਸੇਵਕ ਦੇ ਗੁਣ ਨੇ, ਇਹ ਵੀ ਆਪਣੇ ਆਪ ਨਹੀਂ ਵਸਦੇ, ਇਹ ਵੀ ਵਾਹਿਗੁਰੂ ਸਤਿਗੁਰੂ ਆਪ ਹੀ ਸਾਡੇ ਤੇ ਜਦੋਂ ਮਿਹਰ ਕਰਦਾ ਹੈ, ਇਹ ਗੁਣ ਸਾਡੇ ਅੰਦਰ ਵਸਾਉਂਦਾ ਹੈ। ਨਾਨਕ ਸੋ ਸੇਵਕ ਗੁਰ ਕੀ ਮਤ ਲਏ, ਉਹੀ ਗੁਰੂ ਦੀ ਮੱਤ ਧਾਰਨ ਕਰਦੇ ਨੇ ਜਿਨ੍ਹਾਂ ਨੂੰ ਗੁਰੂ ਬਖਸ਼ ਲੈਂਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਅੰਦਰ ਵੀ ਇਹ ਗੁਣ ਸੇਵਕਾਂ ਵਾਲੇ ਆਉਣ ਤੇ ਅਸੀਂ ਵੀ ਗੁਰੂ ਦੇ ਸੱਚੇ ਸੇਵਕ ਬਣ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ।